ਸ਼ਿਵ ਸੈਨਾ ਸ਼ੇਰੇ ਹਿੰਦ ਦੀ ਇੱਕ ਵਿਸ਼ੇਸ਼ ਬੈਠਕ ਸ਼ਹਿਰ ਧਾਰੀਵਾਲ ਵਿੱਚ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਜ਼ਿਲ੍ਹਾ ਪ੍ਰਧਾਨ ਸਰਬਦਿਆਲ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਨੌਜਵਾਨਾਂ ਦੇ ਹੋਏ ਵੱਡੇ ਇਕੱਠ ਦੇ ਦੌਰਾਨ ਪ੍ਰਸਿੱਧ ਸਮਾਜ ਸੇਵੀ ਦੇ ਨੌਜਵਾਨ ਆਗੂ ਸਾਗਰ ਹਨੀ ਨੂੰ ਸੀਨੀਅਰ ਉਪ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ। ਗੱਲਬਾਤ ਦੌਰਾਨ ਜ਼ਿਲ੍ਹਾ ਪ੍ਰਧਾਨ ਸਰਬਦਿਆਲ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਸਰਬਦਿਆਲ ਹੈ ਜੀ, ਮੈਂ ਗੁਰਦਾਸਪੁਰ ਤੋਂ ਆਇਆ, ਸ਼ਿਵ ਸੈਨਾ ਸ਼ੇਰੇ ਹਿੰਦ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ। ਮੈਂ ਅੱਜ ਸਾਗਰ ਨੂੰ ਧਾਰੀਵਾਲ ਦਾ ਵਾਈਸ ਪ੍ਰੈਜ਼ੀਡੈਂਟ ਸ਼ਹਿਰ ਦਾ ਲਗਾਉਣ ਜਾ ਰਿਹਾ ਔਰ ਮੈਂ ਇਸ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਕਿ ਸਾਡੀ ਪਾਰਟੀ ਦੇ ਨਾਲ ਸਹਿਯੋਗ ਦੇ ਰਹੇ ਨੇ, ਨੌਜਵਾਨ ਮੁੰਡਿਆਂ ਨੂੰ ਜੋੜਿਆ ਆ। ਮੈਂ ਅਪੀਲ ਆ ਮੇਰੀ ਇਹ ਨੌਜਵਾਨ ਵੀਰ ਨੂੰ ਕਿ ਸਾਡੇ ਨਾਲ ਇਦਾਂ ਹੀ ਮੋਢੇ ਨਾਲ ਮੋਢਾ ਲਾ ਕੇ ਤੁਰਿਆ ਰਹੇਗਾ ਤੇ ਸਾਡੀ ਪਾਰਟੀ ਦਾ ਮਾਣ ਸਤਿਕਾਰ ਵਧਾਏਗਾ। ਇੱਕ ਅਪੀਲ ਮੇਰੀ ਹੋਰ ਹੈ ਇਹਨਾਂ ਨੂੰ, ਨੌਜਵਾਨ ਭਰਾਵਾਂ ਨੂੰ, ਕਿ ਅਸੀਂ ਇੱਕ ਯੁੱਧ ਲੜ ਰਹੇ ਹਾਂ ਜੋ ਕਿ ਪੰਜਾਬ ਸਰਕਾਰ ਵੀ ਲੜ ਰਹੀ ਹੈ ਨਸ਼ੇ ਦੇ ਵਿਰੁੱਧ। ਮੇਰੀ ਬੇਨਤੀ ਹੈ, ਮੇਰਾ ਭਰਾ ਇਹ ਨਸ਼ੇ ਦੇ ਵਿਰੁੱਧ ਮੇਰਾ ਸਾਥ ਦੇਵੇਗਾ, ਸਾਰਿਆਂ ਭਰਾਵਾਂ ਨੂੰ, ਨੌਜਵਾਨਾਂ ਨੂੰ ਸਮਝਾਏਗਾ, ਜਿੱਥੋਂ ਜਿੱਥੋਂ ਵੀ ਮੇਰੇ ਭਰਾ ਆਏ ਨੇ, ਪਿੰਡਾਂ ਚੋਂ, ਸ਼ਹਿਰਾਂ ਚੋਂ ਜਾਂ ਕਿਸੇ ਵੀ ਕਸਬੇ ਚੋਂ ਆਏ ਨੇ, ਸਾਰਿਆਂ ਨੂੰ ਮੇਰਾ ਵੀਰ ਗਾਈਡ ਕਰੇਗਾ, ਇਹ ਕਿ ਸਮਝਾਏਗਾ ਕਿ ਨਸ਼ਾ ਨਹੀਂ ਕਰਨਾ, ਆਪਣੀ ਜ਼ਿੰਦਗੀ ਨੂੰ ਕਿਸੇ ਹੋਰ ਤਰੀਕੇ ਨਾਲ ਡਿਵਾਈਡ ਕਰੋ ਤਾਂ ਕਿ ਸਾਡਾ ਪੰਜਾਬ ਨਸ਼ਾ ਮੁਕਤ ਹੋ ਸਕੇ ਔਰ ਅੱਜ ਕੱਲ੍ਹ ਦੇ ਯੰਗ ਬੱਚੇ ਆਪਣੀ ਸੋਹਣੀਆਂ ਸਿਹਤਾਂ ਬਣਾ ਕੇ। ਔਰ ਜੋ ਦੇਖਿਆ ਸੀ ਕਿ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਇੰਡੀਆ ਦੇ ਉੱਤੇ ਇੱਕ ਮੁਸ਼ਕਲ ਆ ਗਈ ਸੀ, ਇੰਡੀਆ pakistan ਦੀ ਜਦੋਂ ਜੰਗ ਲੱਗੀ ਸੀ, ਤੇ ਉਸ ਟਾਈਮ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਆਪਣੇ ਦੇਸ਼ ਦੇ ਲਈ ਨੌਜਵਾਨ ਚਾਹੀਦੇ ਨੇ, ਬੱਚੇ, ਮਤਲਬ ਜੰਗ 'ਚ ਲੜਨ ਲਈ। ਤੇ ਕਾਫੀ ਬੱਚਿਆਂ ਨੇ ਵੀਡੀਓ ਰੀਲਾਂ ਬਣਾ ਕੇ ਪਾਈਆਂ ਸੀ। ਤੇ ਮੈਂ ਇਹੋ ਅਪੀਲ ਕਰਨਾ ਕਿ ਆਪਣੀ ਸਿਹਤ ਨੂੰ ਸੰਭਾਲੋ, ਜੇ ਤੁਹਾਡੇ 'ਚ ਜਾਨ ਹੋਏਗੀ ਤੇ ਤੁਸੀਂ ਕਿਸੇ ਨਾਲ ਲੜ ਸਕੋਗੇ, ਦੁਸ਼ਮਣ ਨਾਲ ਵੀ ਲੜੋਗੇ, ਹਰ ਜਗ੍ਹਾ ਤੁਹਾਡੀ ਜੈ ਜੈਕਾਰ ਹੋਏਗੀ। ਅੱਜ ਬੱਚੇ ਦੇਖੋ ਕਿਸ ਕਿਸ ਸਟੇਜ ਤੇ ਪਹੁੰਚੇ ਹੋਏ ਨੇ, ਗੇਮਾਂ ਦੇ ਵਿੱਚ ਆਪਣਾ ਸਰੀਰ ਸਾਂਭਿਆ ਹੋਇਆ ਆ। ਗੁਰਦਾਸਪੁਰ ਜ਼ਿਲ੍ਹੇ ਦੇ ਵੀ ਨੇ, ਹੋਰ ਸਟੇਟਾਂ ਦੇ ਨੇ। ਸਭ ਤੋਂ ਵੱਧ ਮਾਣ ਸਤਿਕਾਰ ਜਿਹੜਾ ਮਿਲ ਰਿਹਾ, ਹਰਿਆਣਾ ਸਟੇਟ ਨੂੰ ਮਿਲ ਰਿਹਾ। ਕਿਉਂ ਮਿਲ ਰਿਹਾ? ਉੱਥੇ ਨਸ਼ਾ ਹੈ ਨਹੀਂ। ਸਾਡਾ ਪੰਜਾਬ ਕਿੱਥੇ ਆ ਅੱਜ? ਨਸ਼ੇ ਦੇ ਵਿੱਚ। ਕਈ ਤਰ੍ਹਾਂ ਦੇ ਨਸ਼ੇ ਲਾ ਕੇ ਬੱਚੇ ਜਿਹੜੇ ਨੌਜਵਾਨ ਯੰਗ ਆ, ਆਪਣੀ ਜ਼ਿੰਦਗੀ ਨੂੰ ਬਰਬਾਦ ਕਰ ਰਹੇ ਨੇ। ਮੇਰੀ ਅਪੀਲ ਹੈ ਸਾਗਰ ਵੀਰ ਨੂੰ ਕਿ ਤੂੰ ਇਹਨਾਂ ਨੌਜਵਾਨ ਵੀਰਾਂ ਨੂੰ ਜਿਹੜੇ ਤੇਰੇ ਨਾਲ ਆ, ਇਸ ਟਾਈਮ ਸਾਡੇ ਕੋਲ ਮੌਜੂਦ ਹੋਏ ਨੇ, ਨਿਯੁਕਤੀਆਂ ਪਈਆਂ ਨੇ, ਕਿ ਇਹਨਾਂ ਨੂੰ ਗਾਈਡ ਕਰ, ਵਧੀਆ ਤਰੀਕੇ ਨਾਲ ਗਾਈਡ ਕਰ, ਇਹਨਾਂ ਨੂੰ ਸਮਝਾ ਕਿ ਨਸ਼ਾ ਨਹੀਂ ਕਰਨਾ, ਆਪਣੀ ਜ਼ਿੰਦਗੀ ਨੂੰ ਸਾਂਭੋ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਕਿਸੇ ਕੰਮ ਆ ਸਕੇ ਔਰ ਕਿਸੇ ਦੀ ਮਦਦ ਕਰੋ। ਮੇਨ ਟਾਰਗੇਟ ਇਹ ਆ ਕਿ ਸਾਡਾ, ਜਿਵੇਂ ਕੋਈ ਗਰੀਬ ਆ, ਕੋਈ ਨਹੀਂ ਕੰਮ ਕਾਰ ਕਰ ਸਕਦਾ, ਸੱਟ ਪਿੱਟ ਲੱਗੀ ਆ, ਉਹਦੀ ਮਦਦ ਕਰੋ ਗਰੀਬ ਦੀ, ਤੇ ਮਾਤੜ ਬੰਦੇ ਨੂੰ ਬਿਲਕੁਲ ਨਾ ਸਤਾਓ। ਮਿਹਨਤ ਕਰੋ, ਡਟ ਕੇ ਮਿਹਨਤ ਕਰੋ ਤੇ ਆਪਣੀ ਜਾਨ ਨੂੰ, ਆਪਣੇ ਸਰੀਰ ਨੂੰ ਸਾਂਭ ਕੇ ਰੱਖੋ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਜੈ ਸ਼੍ਰੀ ਰਾਮ। ਸ਼ਿਵ ਸੈਨਾ ਸ਼ੇਰੇ ਹਿੰਦ ਜਿੰਦਾਬਾਦ! ਸ਼ਿਵ ਸੈਨਾ ਸ਼ੇਰੇ ਹਿੰਦ
ਜਿੰਦਾਬਾਦ! ਮੈਂ ਸਾਗਰ ਉਰਫ ਹਨੀ, ਮੇਰਾ ਨਾਮ ਸਾਗਰ ਆ ਤੇ ਮੈਨੂੰ ਆਪਣੇ ਸ਼ਿਵ ਸੈਨਾ ਸ਼ੇਰੇ ਹਿੰਦ ਪਾਰਟੀ ਵੱਲੋਂ ਆਪਣੇ ਸ਼ਹਿਰ ਦੀ ਵਾਈਸ ਪ੍ਰਧਾਨਗੀ ਮਿਲੀ ਆ, ਠੀਕ ਆ। ਮੈਂ ਇਹਨਾਂ ਦੀ ਪੂਰੀ ਜ਼ਿੰਮੇਵਾਰੀ ਨਿਭਾਵਾਂਗਾ। ਆਪਣੇ ਜਿੰਨੇ ਵੀ ਮੇਰੇ ਸੱਜਣ ਮਿੱਤਰ ਮੇਰੇ ਨਾਲ ਆਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ। ਮੈਂ ਆਪਣੇ ਸ਼ਹਿਰ ਦਾ ਧੰਨਵਾਦ ਕਰਦਾ ਵਾਂ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਜਿੰਨੇ ਮੇਰੇ ਨਾਲ ਆਏ ਆ, ਇਦਾਂ ਹੀ ਮੇਰੇ ਨਾਲ ਖਲੋਤੇ ਰਹੋ ਤੇ ਸ਼ਿਵ ਸੈਨਾ ਸ਼ੇਰੇ ਹਿੰਦ ਪਾਰਟੀ ਨੂੰ ਅੱਗੇ ਵਧਾਉਂਦੇ ਰਹੋ। ਸ਼ਿਵ ਸੈਨਾ ਸ਼ੇਰੇ ਹਿੰਦ ਜਿੰਦਾਬਾਦ! ਸ਼ਿਵ ਸੈਨਾ ਸ਼ੇਰੇ ਹਿੰਦ ਜਿੰਦਾਬਾਦ! ਆਪਣੇ ਭਲਵਾਨ ਨੂੰ ਬਣਾਉਣਾ ਚਾਹੁੰਦਾ ਵਾਂ, ਰਾਹੁਲ ਭਲਵਾਨ, ਇਹਨਾਂ ਨੂੰ ਯੂਥ ਦਾ ਪ੍ਰਧਾਨ ਮੈਂ ਆਪਣੇ ਸ਼ਹਿਰੀ ਦਾ ਬਣਾਉਣਾ। ਇਹਨਾਂ ਨੂੰ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਵੀ ਆਪਾਂ ਪੁਲਿਸ ਅੱਗੇ ਵੀ ਅਪੀਲ ਕਰਾਂਗੇ ਵੀ ਇਹ ਜਿਹੜੇ ਬੱਸਾਂ ਦੇ ਹਾਰਨ ਵਜਾਉਂਦੇ ਨੇ, ਇਹ ਬੰਦ ਕਰਨ ਤੇ ਇਹ ਬੱਸਾਂ ਦੀ ਸਪੀਡ ਜਿਹੜੀ ਆ 30 ਤੋਂ 40 ਦੀ ਰੱਖਣ ਸ਼ਹਿਰ ਦੇ।
प्रॉपर्टी बेचने और खरीदने के लिए संपर्क करें फेयर डील प्रॉपर्टीज।